ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਮੱਝ ਆ ਜੀ ਪਕਾਊ ਸੂਣ ਵਾਲੀ ਆ, ਸਤਾਈ ਤਰੀਕ ਨੂੰ ਦਿਨ ਪੂਰੇ ਆ, ਠੀਕ ਹੈ ਜੀ। ਅੱਜ ਵੀਹ ਤਰੀਕ ਹੋ ਗਈ, ਸੱਤ ਕੁ ਦਿਨ ਬਾਕੀ ਆ। ਚੈੱਕ ਕਰ ਸਕਦੇ ਹੋ, ਚੰਗਾ ਕੱਦ ਵੱਡਾ, ਘਰੇਲੂ ਮੱਝਾਂ ਬਾਈ ਦੀਆਂ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਤੋਰਾ ਤਾਰਾ ਵੱਡੀ ਵੀਡੀਓ 'ਚ ਦਿਖਾਇਆ ਭਰਾ, ਠੀਕ ਹੈ ਜੀ। ਦੁੱਧ ਦੱਸ ਰਿਹਾ ਪਿਛਲੇ ਸੂਏ ਬਾਈ ਬਾਰਾਂ ਲੀਟਰ, ਠੀਕ ਹੈ ਜੀ। ਤੇ ਦੁੱਧ ਵੀ ਮੌਕੇ ਤੇ ਲਾਉਂਦੀ ਆ, ਠੀਕ ਹੈ ਜੀ। ਤੇ ਚੈੱਕ ਕਰ ਸਕਦੇ ਹੋ ਭਰਾ। ਬਾਕੀ ਤੋਰਾ ਤਾਰਾ ਕਰਮਾਂ ਵਾਲੀ ਦਾ ਵੱਡੀ ਵੀਡੀਓ 'ਚ ਬਣਾਇਆ, ਤੋਰ- ਅਮ ਤੋਰੀ ਵੀ ਆ, ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ, ਠੀਕ ਹੈ ਜੀ। ਵੀਡੀਓ ਦੇਖਣ ਲਈ ਤਹਿ ਦਿਲੋਂ ਤੁਹਾਡਾ ਧੰਨਵਾਦ। ਬਾਕੀ ਵੱਡੀ ਵੀਡੀਓ 'ਚ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਭਰਾ ਫੋਨ ਤੇ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.